ਹੁਣੇ ਪਿੱਛੇ ਜੇ ਇੰਗਲੈਂਡ ਦੇ ਵਿੱਚ ਜਿਹੜਾ ਇੱਕ ਆਰਟਿਸਟ ਦੇ ਜਿੱਥੋਂ ਉੱਥੇ ਬੰਬ ਬਲਾਸਟ ਹੋਇਆ।
ਦੋਸਤੋ, ਅੱਗੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ ਕਿ diljit dosanjh ਚੱਲਦੀ ਇੰਟਰਵਿਊ ਦੇ ਵਿੱਚ ਰੋਇਆ। ਸੱਚਮੁੱਚ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਹ ਕਿਉਂ ਆ ਗਏ, ਉਸ ਦਾ ਕਾਰਨ ਕੀ ਸੀ, ਉਹ ਤਾਂ ਤੁਸੀਂ ਵੀਡੀਓ 'ਚ ਦੇਖ ਹੀ ਲਓਗੇ। ਪਰ ਇੱਕ ਗੱਲ ਆ ਵੀ ਜਿਹੜਾ ਬੰਦਾ ਕਹਿੰਦੇ ਹੁੰਦੇ ਨਾ ਕਲਾਕਾਰ ਹੁੰਦਾ, ਆਰਟਿਸਟ ਬੰਦੇ ਦਾ ਦਿਲ ਬਹੁਤ ਹੀ ਸੂਖਮ ਤੇ ਬਹੁਤ ਹੀ ਭਾਵੁਕਤਾ ਨਾਲ ਭਰਿਆ ਹੁੰਦਾ। ਜਿਹੜੇ ਆਰਟਿਸਟ ਬੰਦੇ ਹੁੰਦੇ ਆ ਉਹ ਬਹੁਤ ਇਮੋਸ਼ਨਲ ਹੁੰਦੇ ਨੇ। ਇਹੀ ਸਬੂਤ ਆ ਇਹ ਵੀਡੀਓ। ਦਿਲਜੀਤ ਸਾਨੂੰ ਆਪਣੇ ਲਾਈਵ ਸ਼ੋਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਨੱਚਦਾ, ਹੱਸਦਾ ਤੇ ਗਾਉਂਦਾ ਤੇ ਬਹੁਤ ਐਨਰਜੀ ਨਾਲ ਪਰਫਾਰਮੈਂਸ ਦਿੰਦਾ ਦਿਖਾਈ ਦਿੰਦਾ ਹੈ। ਸਾਨੂੰ ਲੱਗਦਾ ਹੈ ਕਿ ਇਹ ਬੰਦਾ ਹਮੇਸ਼ਾ ਖੁਸ਼ ਹੀ ਰਹਿੰਦਾ ਹੋਊ, ਇਹਦੇ ਕੋਲੇ ਪੈਸੇ ਦੀ ਕਮੀ ਨਹੀਂ, ਇਹਦੇ ਕੋਲੇ ਸ਼ੋਹਰਤ ਦੀ ਕਮੀ ਨਹੀਂ। ਪਰ ਦੋਸਤੋ, ਇੱਕ ਆਰਟਿਸਟ ਜਿੰਨਾ ਵੀ ਵੱਡਾ ਹੋਵੇ, ਉਹ ਹੁੰਦਾ ਤਾਂ ਆਖਰ ਨੂੰ ਇੱਕ ਇਨਸਾਨ ਹੀ ਹੈ, ਜਿਸ ਦੇ ਦਿਲ ਦੇ ਵਿੱਚ ਭਾਵਨਾਵਾਂ ਵੀ ਹੁੰਦੀਆਂ ਨੇ, ਦੁੱਖ, ਸੁੱਖ, ਖੁਸ਼ੀ, ਗਮੀ, ਹਰ ਚੀਜ਼ ਉਹ ਇੱਕ ਆਮ ਇਨਸਾਨ ਵਾਂਗ ਹੀ ਫੀਲ ਕਰਦਾ ਹੈ। ਪਰ ਜੋ ਦੁੱਖ ਦਿਲਜੀਤ ਨੇ ਇਸ ਇੰਟਰਵਿਊ ਦੇ ਵਿੱਚ ਆਪਣਾ ਜ਼ਾਹਿਰ ਕੀਤਾ, ਜਿਸ ਕਰਕੇ ਉਹ ਰੋਇਆ, ਉਹ ਬਹੁਤ ਘੱਟ ਲੋਕ ਹੁੰਦੇ ਨੇ ਜੋ ਇਹੋ ਜਿਹੀ ਗੱਲ ਤੇ ਰੋ ਪੈਣ। ਤੇ ਤੁਸੀਂ ਦੇਖੋ ਇਹ ਵੀਡੀਓ ਤੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਆਪਣੇ ਬੱਚਿਆਂ ਨੂੰ ਇਹੋ ਜਿਹੀ ਵੀਡੀਓ ਜ਼ਰੂਰ ਦਿਖਾਇਆ ਕਰੋ ਤਾਂ ਕਿ ਉਹ ਆਪਣੀਆਂ ਜੜ੍ਹਾਂ ਨਾਲ ਜੁੜ ਸਕਣ। ਦੇਖੋ ਵੀਡੀਓ ਤੇ ਵਿਚਾਰ ਦੇਣਾ ਨਾ ਭੁੱਲਣਾ।
ਐਰੀਆਨਾ ਇੱਕ ਸਰਦਾਰ ਜੀ ਜਿਨ੍ਹਾਂ ਨੇ ਸਾਰੀ ਰਾਤ ਫ੍ਰੀ ਟੈਕਸੀ ਚਲਾਈ ਗੋਰਿਆਂ ਨੂੰ ਲੈ ਕੇ।
ਐਰੀਆਨਾ ਗ੍ਰਾਂਡੇ ਤੇ,
ਇਦਾਂ ਦੀਆਂ ਗੱਲਾਂ ਕਈ ਵਾਰੀ ਮਾਈਂਡ ਟੱਚ ਕਰਦੀਆਂ ਕਿ ਜਿੱਦਾਂ ਸਾਨੂੰ ਪੋਰਟਰੇ ਕੀਤਾ ਗਿਆ ਉਦਾਂ ਦੇ ਨਹੀਂ ਸੀ।
ਸਹੀ ਗੱਲ ਹੈ। ਸਪੈਸ਼ਲੀ ਹੁਣ ਤੁਹਾਨੂੰ ਪਤਾ ਹੈ ਕਿ 9/11 ਤੋਂ ਬਾਅਦ ਜੋ ਉੱਥੇ ਨਾਰਥ ਅਮਰੀਕਾ ਦੇ ਵਿੱਚ ਜੋ ਮੋਹਰਾਂ ਲਗਾਈਆਂ ਗਈਆਂ ਸਿੱਖਾਂ ਤੇ, ਤੇ ਇਹ ਬਹੁਤ ਬਹੁਤ ਵੱਡੀ ਲੜਾਈ ਹੈ ਇਦਾਂ ਦੀ।
ਮੈਂ ਤਾਂ ਉਸ ਲਾਇਕ ਹੈ ਨਹੀਂ ਭਾਈ, ਮੈਂ ਤਾਂ ਬਹੁਤ ਗਲਤ ਬੰਦਾ, ਪਰ ਜਿਹੜੇ ਸਾਡੇ ਭਰਾ ਹੈ, ਬਿਨਾਂ ਕਿਸੇ ਸਵਾਰਥ ਤੋਂ, ਹੁਣ ਉਸ ਵੀਰ ਨੇ ਜਿਹੜੀ, ਉਸ ਵੀਰ ਦੇ ਦਿਲ 'ਚ ਜਿਹੜੀ ਗੱਲ ਹੋਊਗੀ, ਉਹਦਾ ਮਤਲਬ ਇਹ ਥੋੜ੍ਹਾ ਹੋਊਗਾ ਵੀ ਕਿਸੇ ਸੋਸ਼ਲ ਮੀਡੀਆ ਤੇ ਆ ਜਾਵੇ ਜਾਂ ਦਿਖ ਜਾਵੇ ਜਾਂ ਮੈਂ ਆਪਣੇ ਪੋਸਟ ਕਰ ਦਵਾਂ ਕਿ ਮੈਂ ਆਹ ਕਰ ਰਿਹਾ ਦੁਨੀਆ ਲਈ। ਉਹ ਤਾਂ ਬਿਨਾਂ ਸਵਾਰਥ ਤੋਂ ਸੀ। ਸਾਡੇ ਵਰਗੇ ਬੰਦੇ ਸਵਾਰਥੀ ਆ, ਕਰਦੇ ਘੱਟ ਆ, ਦਿਖਾਉਂਦੇ ਜ਼ਿਆਦਾ। ਤੇ ਇਨਸਾਨੀਅਤ, ਇਹ ਸਭ ਤੋਂ ਵੱਡਾ ਧਰਮ ਹੈ ਇਨਸਾਨੀਅਤ। ਜਦੋਂ ਮੈਨੂੰ ਪਤਾ ਲੱਗੀ ਬਹੁਤ ਦਿਲ ਟੱਚ ਹੁੰਦਾ।